ਰੋਜ਼ਾਨਾ ਵਿਦੇਸ਼ ਤੋਂ ਮੌਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀਆਂ ਨੇ। ਦੱਸ ਦਵਾਂ ਕਿ ਪੰਜਾਬ ਦੇ ਨਵਾਂ ਸ਼ਹਿਰ ਦੀ ਬਲਾਚੌਰ ਤਹਿਸੀਲ ਦੇ ਰਹਿਣ ਵਾਲੇ ਨੌਜਵਾਨ ਦੀ Italy 'ਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਜਦੋਂ ਇਹ ਖਬਰ ਉਹਨਾਂ ਦੇ ਪਿੰਡ ਪੁੱਜੀ ਤਾਂ ਸਾਰੇ ਪਿੰਡ 'ਚ ਸ਼ੋਕ ਦੀ ਲਹਿਰ ਦੌੜ ਗਈ। ਦੱਸ ਦਵਾਂ ਕਿ 24 ਸਾਲਾਂ ਦਾ ਵਿਨੇਸ਼ ਰਤਨੀਆ ਪੁੱਤਰ ਸੁਭਾਸ਼ ਚੰਦਰ ਵਾਸੀ ਬਲਾਚੌਰ ਕਰੀਬ 10 ਸਾਲ ਪਹਿਲਾਂ Italy ਗਿਆ ਸੀ। ਉਹ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਰਹਿ ਰਿਹਾ ਸੀ। ਦੇਰ ਰਾਤ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਵਿਨੇਸ਼ ਰਤਨੀਆ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਵਿਨੇਸ਼ ਰਤਨੀਆ ਕਰੀਬ 10 ਸਾਲ ਤੋਂ ਆਪਣੇ ਪਰਿਵਾਰ ਸਮੇਤ Italy 'ਚ ਰਹਿ ਰਿਹਾ ਸੀ ਅਤੇ ਬੀਤੇ ਦਿਨੀ ਉਸ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਦੱਸ ਦੇਵਾਂ ਕਿ ਉਸ ਦੀ ਮੌਤ ਦੀ ਖਬਰ ਤੋਂ ਬਾਅਦ ਪਰਿਵਾਰ 'ਚ ਸ਼ੋਕ ਦੀ ਲਹਿਰ ਹੈ। ਵਿਨੇਸ਼ ਨੂੰ ਖੇਡਾਂ 'ਚ ਬਹੁਤ ਦਿਲਚਸਪੀ ਸੀ ਅਤੇ ਉਹ ਇੱਕ ਚੰਗਾ ਫੁੱਟਬਾਲ ਖਿਡਾਰੀ ਸੀ। ਇਸ ਮੌਕੇ ਸਿਆਸੀ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ।
ਪਰਮਜੀਤ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡਾ ਇੱਥੇ ਬਲਾਚੌਰ ਦਾ ਸੀਗਾ ਤੇ Italy ਦੇ ਵਿੱਚ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ।
ਹਾਂਜੀ।
ਕੀ ਨਾਂ ਸੀ ਉਹਦਾ, ਜਾਣਕਾਰੀ ਸਾਂਝੀ ਕਰੋ।
ਵਿਨੇਸ਼ ਰਤਨੀਆ।
ਅੱਛਾ ਜੀ।
ਹਾਂਜੀ।
ਪਿਤਾ ਦਾ ਨਾਮ ਜੀ?
ਸੁਭਾਸ਼ ਚੰਦਰ।
ਕਿੱਦਾਂ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਨਾ, ਕੋਈ ਪਤਾ ਨਹੀਂ ਲੱਗਾ।
ਬਸ ਉਹ ਖੇਡਣ ਗਏ ਸੀਗੇ ਘਰੋਂ, ਬਸ ਗੱਡੀ 'ਚ ਐਕਸੀਡੈਂਟ ਹੀ ਹੋਇਆ, ਗੱਡੀ ਦਾ ਕਾਰ ਐਕਸੀਡੈਂਟ।
ਕਿੰਨੇ ਟਾਈਮ ਪਹਿਲਾਂ ਗਿਆ ਸੀਗਾ ਇੱਥੋਂ ਬਲਾਚੌਰ ਤੋਂ Italy?
ਹੁਣ ਇੱਦਾਂ ਦਾ ਸਾਨੂੰ ਵੀ ਪਤਾ ਨਹੀਂ ਨਾ।
10 ਕੁ ਸਾਲ ਤੋਂ, 10 ਸਾਲ ਤੋਂ ਉੱਪਰ ਹੀ ਹੋ ਗਏ ਉਹਨੂੰ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਨਾਂ ਕੀ ਸੀਗਾ?
ਵਿਨੇਸ਼ ਰਤਨੀਆ, 24 ਕੁ ਸਾਲ ਦੀ ਸੀਗੀ ਉਹਦੀ।
ਤੇ ਫਾਦਰ ਵੀ ਉਧਰ ਹੀ ਆ ਤੇ ਮਦਰ?
ਹਾਂਜੀ, ਉਹ ਪਹਿਲਾਂ ਦੇ ਆ ਸਾਰੀ ਫੈਮਿਲੀ, ਸਾਰੇ ਉੱਧਰ ਹੀ ਆ, ਫੈਮਿਲੀ ਸਾਰੇ ਉੱਧਰ ਹੀ ਆ।
ਤਾਇਆ ਵੀ ਉੱਧਰ ਹੈ, ਚਾਚੇ ਵੀ ਉੱਧਰ ਹੀ ਹੈ, ਚਾਚੀਆਂ ਵੀ ਉੱਧਰ ਹੀ ਹੈ, ਸਾਰਾ ਟੱਬਰ ਉੱਧਰ ਹੈ ਵੀਰਾ।
ਇੱਥੇ ਤੁਸੀਂ ਚਾਚੇ ਤਾਏ ਵਿੱਚੋਂ ਤੁਸੀਂ ਇੱਥੇ ਆ ਜੀ?
ਅਸੀਂ ਚਾਚਾ ਤਾਇਆਂ 'ਚ ਵਸੇ ਹਾਂ।
ਹਾਂਜੀ।
ਜੀ।
ਇਹ ਜਾਣੀ ਮੇਰੇ ਪਤਿਓਰੇ ਦੀਆਂ ਨੋਹਾਂ ਹੈ, ਇਹ ਚਾਚੀ ਲੱਗਦੀ ਹੈ, ਮੈਂ ਦਾਦੀ ਲੱਗਦੀ ਹਾਂ
ਮੈਂ ਚਾਚੀ ਲੱਗਦੀ ਆ ਉਹਦੀ ਆ, ਇਹ ਦਾਦੀ ਆ।
ਦਾਦੀ ਹੈ ਤੁਸੀਂ।
ਵੀਰਾ।
ਹਾਂਜੀ।
ਪਰ ਜੀ, ਇਹ ਕਿੱਦਾਂ ਦਾ ਸੁਭਾਅ ਸੀ ਉਹ ਵਿਦੇਸ਼ ਦਾ?
ਸੁਭਾਅ ਤਾਂ ਬਥੇਰੇ ਚੰਗੇ ਸੀਗੇ।
ਸੁਭਾਅ ਤਾਂ ਬਹੁਤ ਸਾਡੀ ਫੈਮਿਲੀ 'ਚ ਬੱਚਾ ਬਹੁਤ ਵਧੀਆ ਸੀ, ਸਾਰਿਆਂ ਨਾਲ ਬਹੁਤ ਸੀ, ਸਾਰੇ ਕਰਦੇ ਬਹੁਤ ਸੀ ਉਹਦਾ।
ਪਤਾ ਲੱਗਿਆ ਕਹਿੰਦੇ ਫੁੱਟਬਾਲ ਦਾ ਖਿਡਾਰੀ ਸੀਗਾ ਵਧੀਆ
ਹਾਂਜੀ, ਫੁੱਟਬਾਲ ਦਾ ਖਿਡਾਰੀ ਸੀ,
ਬਹੁਤ ਘਣਾ।
ਸਪੋਰਟਸ।
ਬਹੁਤ ਟਰੋਫੀਆਂ ਉੱਧਰ ਜਿੱਤੀਆਂ, ਬਹੁਤ ਵਧੀਆ ਸੀਗਾ।
ਹਾਂਜੀ, ਕੀ ਨਾਮ ਜੀ ਆਪਣਾ ਜੀ?
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਸ਼ਕੁੰਤਲਾ, ਇਹ ਨਾ ਵਹੁਟੀ ਨਾ
ਜਿਹੜਾ
ਮੈਂ ਪਰਮਜੀਤ।
ਪਰਮਜੀਤ ਹੈ।
ਹਾਂਜੀ।
ਤੁਸੀਂ ਵੀ ਨਹੀਂ ਸ਼ਕੁੰ
ਆਹ ਕਿੱਦਾਂ ਭਾਣਾ ਵਾਪਰਿਆ ਜੀ? ਆਹ ਜਿੱਦਾਂ ਕਦੋਂ ਗਏ ਸੀ ਇੱਥੋਂ ਇੰਡੀਆ ਤੋਂ?
ਹੁਣ ਸਾਨੂੰ ਇੰਨਾ ਨਹੀਂ ਨਾ ਸਾਨੂੰ ਪਤਾ ਹੈਗਾ।
10-12 ਸਾਲ ਹੋ ਗਏ ਆ ਉਹਨਾਂ ਨੂੰ।
ਹਾਂਜੀ।
10-12 ਸਾਲ ਹੋ ਗਏ, ਛੋਟੇ ਹੀ ਸੀਗੇ ਉਹ।
ਅੱਛਾ ਜੀ, ਛੋਟਾ ਸੀ ਉਦੋਂ। ਜੀ ਜੀ ਜੀ।
ਫਿਰ ਤਾਂ ਦਾਦਾ ਵੀ ਉੱਧਰ ਹੀ ਸੀਗਾ।
ਬੜਾ ਭਰਾ ਵੀ ਉੱਧਰ ਹੀ ਹੈ।
ਸਾਰੀ ਫੈਮਿਲੀ ਉੱਧਰ ਹੀ ਆ, ਤਾਇਆ ਮੁੰਡੇ ਦਾ, ਬੜੀ ਮੰਮੀ ਸਾਰੇ ਉੱਧਰ ਹੀ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਉਹਨਾਂ ਨੂੰ?
ਉਹ ਨਹੀਂ ਆਏ ਹੈਗੇ ਦੋਨੇ, ਬਾਕੀ ਸਾਰੇ ਘੁੰਮ ਗਏ, ਉਹ ਤਾਂ ਦੋਨੇ ਆਏ ਹੀ ਨਹੀਂ ਹੈਗੇ ਇੱਥੇ।
ਉਹ ਤਾਂ ਦੋਨੇ ਮੁੰਡੇ ਨਹੀਂ ਆਏ ਹੈਗੇ।
ਪੜ੍ਹਦੇ ਸੀਗੇ, ਛੁੱਟੀ ਛੱਟੀ ਨਹੀਂ ਸੀ ਉਹਨਾਂ ਨੂੰ ਮਿਲਦੀ, ਉਹ ਨਹੀਂ ਆਏ ਹੈਗੇ ਇੱਧਰ।
ਜੀ।
ਪਿਛਲੇ ਸਾਲ ਆ ਕੇ ਗਏ ਆ ਦੀਦੀ, ਭਾਜੀ, ਮੰਮੀ ਡੈਡੀ ਉਹਨਾਂ ਦੇ ਆ ਕੇ ਗਏ ਆ ਪਿਛਲੇ ਸਾਲ।
ਤੁਹਾਨੂੰ ਫਿਰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਬਾਰੇ?
ਸਾਨੂੰ ਪਰਸੋਂ ਪਤਾ ਲੱਗਾ ਛਾਂਗੇ ਕੋਲੋਂ, ਛਾਂਗੇ ਨੇ ਫੋਨ ਕੀਤਾ।
ਰੋਜ਼ਾਨਾ ਵਿਦੇਸ਼ ਤੋਂ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀਆਂ ਨੇ। ਦੱਸ ਦਵਾਂ ਕਿ ਪੰਜਾਬ ਦੇ ਨਵਾਂ ਸ਼ਹਿਰ ਦੀ ਬਲਾਚੌਰ ਤਹਿਸੀਲ ਦੇ ਰਹਿਣ ਵਾਲੇ ਨੌਜਵਾਨ ਦੀ Italy 'ਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਜਦੋਂ ਇਹ ਖਬਰ ਉਹਨਾਂ ਦੇ ਪਿੰਡ ਪੁੱਜੀ ਤਾਂ ਸਾਰੇ ਪਿੰਡ 'ਚ ਸ਼ੋਕ ਦੀ ਲਹਿਰ ਦੌੜ ਗਈ। ਦੱਸ ਦਵਾਂ ਕਿ 24 ਸਾਲਾਂ ਦਾ ਵਿਨੇਸ਼ ਰਤਨੀਆ ਪੁੱਤਰ ਸੁਭਾਸ਼ ਚੰਦਰ ਵਾਸੀ ਬਲਾਚੌਰ ਕਰੀਬ 10 ਸਾਲ ਪਹਿਲਾਂ Italy ਗਿਆ ਸੀ। ਉਹ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਰਹਿ ਰਿਹਾ ਸੀ। ਦੇਰ ਰਾਤ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਵਿਨੇਸ਼ ਰਤਨੀਆ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਵਿਨੇਸ਼ ਰਤਨੀਆ ਕਰੀਬ 10 ਸਾਲ ਤੋਂ ਆਪਣੇ ਪਰਿਵਾਰ ਸਮੇਤ Italy 'ਚ ਰਹਿ ਰਿਹਾ ਸੀ ਅਤੇ ਬੀਤੀ ਦਿਨੀ ਉਸ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਦੱਸ ਦੇਵਾਂ ਕਿ ਉਸ ਦੀ ਮੌਤ ਦੀ ਖਬਰ ਤੋਂ ਬਾਅਦ ਪਰਿਵਾਰ 'ਚ ਸ਼ੋਕ ਦੀ ਲਹਿਰ ਹੈ। ਵਿਨੇਸ਼ ਨੂੰ ਖੇਡਾਂ 'ਚ ਬਹੁਤ ਦਿਲਚਸਪੀ ਸੀ ਅਤੇ ਉਹ ਇੱਕ ਚੰਗਾ ਫੁੱਟਬਾਲ ਖਿਡਾਰੀ ਸੀ। ਇਸ ਮੌਕੇ ਸਿਆਸੀ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ ਨੁਮਾਇੰਦਿਆਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ।
ਪਰਮਜੀਤ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡਾ ਇੱਥੇ ਬਲਾਚੌਰ ਦਾ ਸੀਗਾ ਤੇ Italy ਦੇ ਵਿੱਚ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ।
ਹਾਂਜੀ।
ਕੀ ਨਾਂ ਸੀ ਉਹਦਾ, ਜਾਣਕਾਰੀ ਸਾਂਝੀ ਕਰਿਓ।
ਬਨੇਸ਼ ਰਤਨੀਆ।
ਅੱਛਾ ਜੀ।
ਹਾਂਜੀ।
ਪਿਤਾ ਦਾ ਨਾਮ ਜੀ?
ਸੁਭਾਸ਼ ਚੰਦਰ।
ਕਿੱਦਾਂ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਨਾ, ਕੋਈ ਪਤਾ ਨਹੀਂ ਲੱਗਾ।
ਬਸ ਉਹ ਖੇਡਣ ਗਏ ਸੀਗੇ ਘਰੋਂ, ਬਸ ਗੱਡੀ 'ਚ ਐਕਸੀਡੈਂਟ ਹੀ ਹੋਇਆ, ਗੱਡੀ ਦਾ, ਕਾਰ ਐਕਸੀਡੈਂਟ।
ਕਿੰਨੇ ਟਾਈਮ ਪਹਿਲਾਂ ਗਿਆ ਸੀਗਾ ਇੱਥੋਂ ਬਲਾਚੌਰ ਤੋਂ Italy?
ਹੁਣ ਇੱਦਾਂ ਦਾ ਸਾਨੂੰ ਵੀ ਪਤਾ ਨਹੀਂ ਨਾ।
10 ਕੁ ਸਾਲ ਤੋਂ, 10 ਸਾਲ ਤੋਂ ਉੱਪਰ ਹੀ ਹੋ ਗਏ ਉਹਨੂੰ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਨਾਂ ਕੀ ਸੀਗਾ?
ਬਨੇਸ਼ ਰਤਨੀਆ, 24 ਕੁ ਸਾਲ ਦੀ ਸੀਗੀ ਉਹਦੀ।
ਤੇ ਫਾਦਰ ਵੀ ਉਧਰ ਹੀ ਆ ਤੇ ਮਦਰ?
ਹਾਂਜੀ, ਉਹ ਪਹਿਲਾਂ ਦੇ ਆ, ਸਾਰੀ ਫੈਮਿਲੀ ਸਾਰੇ ਹੀ ਉੱਧਰ ਹੀ ਆ, ਫੈਮਿਲੀ ਸਾਰੇ ਉੱਧਰ ਹੀ ਆ।
ਤਾਇਆ ਵੀ ਉੱਧਰ ਹੈ, ਚਾਚੇ ਵੀ ਉੱਧਰ ਹੀ ਹੈ, ਚਾਚੀਆਂ ਵੀ ਉੱਧਰ ਹੀ ਹੈ, ਸਾਰਾ ਟੱਬਰ ਉੱਧਰ ਹੈ ਵੀਰਾ।
ਇੱਥੇ ਤੁਸੀਂ ਚਾਚੇ ਤਾਏ ਵਿੱਚੋਂ ਤੁਸੀਂ ਇੱਥੇ ਆ ਜੀ?
ਅਸੀਂ ਚਾਚਾ ਤਾਇਆਂ 'ਚ ਵਸੇ ਹਾਂ।
ਹਾਂਜੀ।
ਜੀ।
ਇਹ ਜਾਣੀ ਮੇਰੇ ਪਤਿਓਰੇ ਦੀਆਂ ਨੋਹਾਂ ਹੈ, ਇਹ ਚਾਚੀ ਲੱਗਦੀ ਹੈ, ਮੈਂ ਦਾਦੀ ਲੱਗਦੀ ਹਾਂ
ਮੈਂ ਚਾਚੀ ਲੱਗਦੀ ਹਾਂ ਉਹਦੀ ਆ, ਇਹ ਦਾਦੀ ਆ।
ਦਾਦੀ ਹੈ ਤੁਸੀਂ।
ਵੀਰਾ।
ਹਾਂਜੀ।
ਪਰ ਜੀ, ਇਹ ਕਿੱਦਾਂ ਦਾ ਸੁਭਾਅ ਸੀ ਉਹ ਵਿਦੇਸ਼ ਦਾ?
ਸੁਭਾਅ ਤਾਂ ਬਥੇਰੇ ਚੰਗੇ ਸੀਗੇ।
ਸੁਭਾਅ ਤਾਂ ਬਹੁਤ ਸਾਡੀ ਫੈਮਿਲੀ 'ਚ ਬੱਚਾ ਉਹ ਬਹੁਤ ਵਧੀਆ ਸੀ, ਸਾਰਿਆਂ ਨਾਲ ਬਹੁਤ ਸੀ, ਸਾਰੇ ਕਰਦੇ ਬਹੁਤ ਸੀ ਉਹਦਾ।
ਪਤਾ ਲੱਗਿਆ ਕਹਿੰਦੇ ਫੁੱਟਬਾਲ ਦਾ ਖਿਡਾਰੀ ਸੀਗਾ ਵਧੀਆ
ਹਾਂਜੀ, ਫੁੱਟਬਾਲ ਦਾ ਖਿਡਾਰੀ ਸੀ,
ਬਹੁਤ
ਸਪੋਰਟਸ।
ਬਹੁਤ ਟਰੋਫੀਆਂ ਉੱਧਰ ਜਿੱਤੀਆਂ, ਬਹੁਤ ਵਧੀਆ ਸੀਗਾ।
ਆਂਟੀ, ਕੀ ਨਾਮ ਜੀ ਆਪਣਾ ਜੀ?
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਸ਼ਕੁੰਤਲਾ, ਇਹ ਨਾ ਵਹੁਟੀ ਨਾ
ਜਿਹੜਾ
ਮੈਂ ਪਰਮਜੀਤ।
ਪਰਮਜੀਤ ਹੈ।
ਹਾਂਜੀ।
ਤੁਸੀਂ ਵੀ ਨਹੀਂ
ਆਹ ਕਿੱਦਾਂ ਭਾਣਾ ਵਾਪਰਿਆ ਜੀ? ਆਹ ਜਿੱਦਾਂ ਕਦੋਂ ਗਏ ਸੀ ਇੱਥੋਂ ਇੰਡੀਆ ਤੋਂ?
ਹੁਣ ਸਾਨੂੰ ਇੰਨਾ ਨਹੀਂ ਨਾ ਸਾਨੂੰ ਪਤਾ ਹੈਗਾ।
10-12 ਸਾਲ ਹੋ ਗਏ ਆ ਉਹਨਾਂ ਨੂੰ।
ਹਾਂਜੀ।
10-12 ਸਾਲ ਹੋ ਗਏ, ਛੋਟੇ ਹੀ ਸੀਗੇ ਉਹ।
ਅੱਛਾ ਜੀ, ਛੋਟਾ ਸੀ ਉਦੋਂ। ਜੀ ਜੀ ਜੀ।
ਫਿਰ ਤਾਂ ਦਾਦਾ ਵੀ ਉੱਧਰ ਹੀ ਸੀਗਾ, ਬੜਾ ਭਰਾ ਵੀ ਉੱਧਰ ਹੀ ਹੈ।
ਸਾਰੀ ਫੈਮਿਲੀ ਉੱਧਰ ਹੀ ਆ, ਤਾਇਆ ਮੁੰਡੇ ਦਾ, ਬੜੀ ਮੰਮੀ ਸਾਰੇ ਉੱਧਰ ਹੀ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਉਹਨਾਂ ਨੂੰ?
ਉਹ ਨਹੀਂ ਆਏ ਹੈਗੇ ਦੋਨੇ, ਬਾਕੀ ਸਾਰੇ ਘੁੰਮ ਗਏ, ਉਹ ਤਾਂ ਦੋਨੇ ਆਏ ਹੀ ਨਹੀਂ ਹੈਗੇ ਇੱਥੇ।
ਉਹ ਤਾਂ ਦੋਨੋਂ ਮੁੰਡੇ ਨਹੀਂ ਆਏ ਹੈਗੇ।
ਪੜ੍ਹਦੇ ਸੀਗੇ, ਛੁੱਟੀ ਛੱਟੀ ਨਹੀਂ ਸੀ ਉਹਨਾਂ ਨੂੰ ਮਿਲਦੀ, ਉਹ ਨਹੀਂ ਆਏ ਹੈਗੇ।
ਜੀ ਜੀ।
ਪਿਛਲੇ ਸਾਲ ਆ ਕੇ ਗਏ ਆ ਦੀਦੀ, ਭਾਜੀ, ਮੰਮੀ ਡੈਡੀ ਉਹਨਾਂ ਦੇ ਆ ਕੇ ਗਏ ਆ ਪਿਛਲੇ ਸਾਲ।
ਤੁਹਾਨੂੰ ਫਿਰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਬਾਰੇ?
ਸਾਨੂੰ ਪਰਸੋਂ ਪਤਾ ਲੱਗਾ ਛਾਂਗੇ ਕੋਲੋਂ, ਛਾਂਗੇ ਨੇ ਫੋਨ ਕੀਤਾ।
ਰੋਜ਼ਾਨਾ ਵਿਦੇਸ਼ ਤੋਂ ਮੌਤ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀਆਂ ਨੇ। ਦੱਸ ਦਵਾਂ ਕਿ ਪੰਜਾਬ ਦੇ ਨਵਾਂ ਸ਼ਹਿਰ ਦੀ ਬਲਾਚੌਰ ਤਹਿਸੀਲ ਦੇ ਰਹਿਣ ਵਾਲੇ ਨੌਜਵਾਨ ਦੀ Italy 'ਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਜਦੋਂ ਇਹ ਖਬਰ ਉਹਨਾਂ ਦੇ ਪਿੰਡ ਪੁੱਜੀ ਤਾਂ ਸਾਰੇ ਪਿੰਡ 'ਚ ਸ਼ੋਕ ਦੀ ਲਹਿਰ ਦੌੜ ਗਈ। ਦੱਸ ਦਵਾਂ ਕਿ 24 ਸਾਲਾਂ ਦਾ ਵਿਨੇਸ਼ ਰਤਨੀਆ ਪੁੱਤਰ ਸੁਭਾਸ਼ ਚੰਦਰ ਵਾਸੀ ਬਲਾਚੌਰ ਕਰੀਬ 10 ਸਾਲ ਪਹਿਲਾਂ Italy ਗਿਆ ਸੀ। ਉਹ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਰਹਿ ਰਿਹਾ ਸੀ। ਦੇਰ ਰਾਤ ਸੜਕ ਹਾਦਸੇ 'ਚ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਵਿਨੇਸ਼ ਰਤਨੀਆ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਵਿਨੇਸ਼ ਰਤਨੀਆ ਕਰੀਬ 10 ਸਾਲ ਤੋਂ ਆਪਣੇ ਪਰਿਵਾਰ ਸਮੇਤ Italy 'ਚ ਰਹਿ ਰਿਹਾ ਸੀ ਅਤੇ ਬੀਤੀ ਦਿਨੀ ਉਸ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਦੱਸ ਦੇਵਾਂ ਕਿ ਉਸ ਦੀ ਮੌਤ ਦੀ ਖਬਰ ਤੋਂ ਬਾਅਦ ਪਰਿਵਾਰ 'ਚ ਸ਼ੋਕ ਦੀ ਲਹਿਰ ਹੈ। ਵਿਨੇਸ਼ ਨੂੰ ਖੇਡਾਂ 'ਚ ਬਹੁਤ ਦਿਲਚਸਪੀ ਸੀ ਅਤੇ ਉਹ ਇੱਕ ਚੰਗਾ ਫੁੱਟਬਾਲ ਖਿਡਾਰੀ ਸੀ। ਇਸ ਮੌਕੇ ਸਿਆਸੀ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ ਨੁਮਾਇੰਦਿਆਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ।
ਪਰਮਜੀਤ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡਾ ਇੱਥੇ ਬਲਾਚੌਰ ਦਾ ਸੀਗਾ ਤੇ Italy ਦੇ ਵਿੱਚ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ।
ਹਾਂਜੀ।
ਕੀ ਨਾਂ ਸੀ ਉਹਦਾ, ਜਾਣਕਾਰੀ ਸਾਂਝੀ ਕਰੋ।
ਬਨੇਸ਼ ਰਤਨੀਆ।
ਅੱਛਾ ਜੀ।
ਹਾਂਜੀ।
ਪਿਤਾ ਦਾ ਨਾਮ ਜੀ?
ਸੁਭਾਸ਼ ਚੰਦਰ।
ਕਿੱਦਾਂ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਨਾ, ਕੋਈ ਪਤਾ ਨਹੀਂ ਲੱਗਾ।
ਬਸ ਉਹ ਖੇਡਣ ਗਏ ਸੀਗੇ ਘਰੋਂ, ਬਸ ਗੱਡੀ 'ਚ ਐਕਸੀਡੈਂਟ ਹੀ ਹੋਇਆ ਗੱਡੀ ਦਾ, ਕਾਰ ਐਕਸੀਡੈਂਟ।
ਕਿੰਨੇ ਟਾਈਮ ਪਹਿਲਾਂ ਗਿਆ ਸੀਗਾ ਇੱਥੋਂ ਬਲਾਚੌਰ ਤੋਂ Italy?
ਹੁਣ ਇੱਦਾਂ ਦਾ ਸਾਨੂੰ ਵੀ ਪਤਾ ਨਹੀਂ ਨਾ।
10 ਕੁ ਸਾਲ ਤੋਂ, 10 ਸਾਲ ਤੋਂ ਉੱਪਰ ਹੀ ਹੋ ਗਏ ਉਹਨੂੰ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਨਾਂ ਕੀ ਸੀਗਾ?
ਬਨੇਸ਼ ਰਤਨੀਆ, 24 ਕੁ ਸਾਲ ਦੀ ਸੀਗੀ ਉਹਦੀ।
ਤੇ ਫਾਦਰ ਵੀ ਉਧਰ ਹੀ ਆ ਤੇ ਮਦਰ?
ਹਾਂਜੀ, ਉਹ ਪਹਿਲਾਂ ਦੇ ਆ, ਸਾਰੀ ਫੈਮਿਲੀ ਸਾਰੇ ਹੀ ਉੱਧਰ ਹੀ ਆ, ਫੈਮਿਲੀ ਸਾਰੇ ਉੱਧਰ ਹੀ ਆ।
ਤਾਇਆ ਵੀ ਉੱਧਰ ਹੈ, ਚਾਚੇ ਵੀ ਉੱਧਰ ਹੀ ਹੈ, ਚਾਚੀਆਂ ਵੀ ਉੱਧਰ ਹੀ ਹੈ, ਸਾਰਾ ਟੱਬਰ ਉੱਧਰ ਹੈ ਵੀਰਾ।
ਇੱਥੇ ਤੁਸੀਂ ਚਾਚੇ ਤਾਏ ਵਿੱਚੋਂ ਤੁਸੀਂ ਇੱਥੇ ਆ ਜੀ?
ਅਸੀਂ ਚਾਚਾ ਤਾਇਆਂ 'ਚ ਵਸੇ ਹਾਂ।
ਹਾਂਜੀ।
ਜੀ।
ਇਹ ਜਾਣੀ ਮੇਰੇ ਪਤਿਓਰੇ ਦੀਆਂ ਨੋਹਾਂ ਹੈ, ਇਹ ਚਾਚੀ ਲੱਗਦੀ ਹੈ, ਮੈਂ ਦਾਦੀ ਲੱਗਦੀ ਹਾਂ
ਮੈਂ ਚਾਚੀ ਲੱਗਦੀ ਆ ਉਹਦੀ ਆ, ਇਹ ਦਾਦੀ ਆ।
ਦਾਦੀ ਹੈ ਤੁਸੀਂ।
ਵੀਰਾ।
ਹਾਂਜੀ।
ਹਾਂਜੀ।
ਪਰ ਜੀ, ਇਹ ਕਿੱਦਾਂ ਦਾ ਸੁਭਾਅ ਸੀ ਉਹ ਵਿਦੇਸ਼ ਦਾ?
ਸੁਭਾਅ ਤਾਂ ਬਥੇਰੇ ਚੰਗੇ ਸੀਗੇ।
ਸੁਭਾਅ ਤਾਂ ਬਹੁਤ, ਸਾਡੀ ਫੈਮਿਲੀ 'ਚ ਬੱਚਾ ਬਹੁਤ ਵਧੀਆ ਸੀ, ਸਾਰਿਆਂ ਨਾਲ ਬਹੁਤ ਸੀ, ਸਾਰੇ ਕਰਦੇ ਬਹੁਤ ਸੀ ਉਹਦਾ।
ਪਤਾ ਲੱਗਿਆ ਕਹਿੰਦੇ ਫੁੱਟਬਾਲ ਦਾ ਖਿਡਾਰੀ ਸੀਗਾ ਵਧੀਆ
ਹਾਂਜੀ, ਫੁੱਟਬਾਲ ਦਾ
ਬਹੁਤ
ਸਪੋਰਟਸ।
ਖਿਡਾਰੀ ਸੀ, ਬਹੁਤ ਟਰੋਫੀਆਂ ਉੱਧਰ ਜਿੱਤੀਆਂ, ਬਹੁਤ ਵਧੀਆ ਸੀਗਾ।
ਹਾਂਜੀ, ਕੀ ਨਾਮ ਜੀ ਆਪਣਾ ਜੀ?
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਸ਼ਕੁੰਤਲਾ, ਇਹ ਨਾ ਵਹੁਟੀ ਨਾ
ਜਿਹੜਾ
ਮੈਂ ਪਰਮਜੀਤ।
ਪਰਮਜੀਤ ਹੈ।
ਹਾਂਜੀ।
ਤੁਸੀਂ ਵੀ ਨਹੀਂ
ਆਹ ਕਿੱਦਾਂ ਭਾਣਾ ਵਾਪਰਿਆ ਜੀ ਆਹ? ਜਿੱਦਾਂ ਕਦੋਂ ਗਏ ਸੀ ਇੱਥੋਂ ਇੰਡੀਆ ਤੋਂ?
ਹੁਣ ਸਾਨੂੰ ਇੰਨਾ ਨਹੀਂ ਨਾ ਸਾਨੂੰ ਪਤਾ ਹੈਗਾ।
10-12 ਸਾਲ ਹੋ ਗਏ ਆ ਉਹਨਾਂ ਨੂੰ।
ਹਾਂਜੀ।
10-12 ਸਾਲ ਹੋ ਗਏ, ਛੋਟੇ ਹੀ ਸੀਗੇ ਉਹ।
ਅੱਛਾ ਜੀ, ਛੋਟਾ ਸੀ ਉਦੋਂ। ਜੀ ਜੀ ਜੀ।
ਫਿਰ ਤਾਂ ਦਾਦਾ ਵੀ ਉੱਧਰ ਹੀ ਸੀਗਾ, ਬੜਾ ਭਰਾ ਵੀ ਉੱਧਰ ਹੀ ਹੈ।
ਸਾਰੀ ਫੈਮਿਲੀ ਉੱਧਰ ਹੀ ਆ, ਤਾਇਆ ਮੁੰਡੇ ਦਾ, ਬੜੀ ਮੰਮੀ ਸਾਰੇ ਉੱਧਰ ਹੀ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਉਹਨਾਂ ਨੂੰ?
ਉਹ ਨਹੀਂ ਆਏ ਹੈਗੇ ਦੋਨੇ, ਬਾਕੀ ਸਾਰੇ ਘੁੰਮ ਗਏ, ਉਹ ਤਾਂ ਦੋਨੇ ਆਏ ਹੀ ਨਹੀਂ ਹੈਗੇ ਇੱਥੇ।
ਉਹ ਤਾਂ ਦੋਨੋਂ ਮੁੰਡੇ ਨਹੀਂ ਆਏ ਹੈਗੇ।
ਪੜ੍ਹਦੇ ਸੀਗੇ, ਛੁੱਟੀ ਛੱਟੀ ਨਹੀਂ ਸੀ ਉਹਨਾਂ ਨੂੰ ਮਿਲਦੀ, ਉਹ ਨਹੀਂ ਆਏ ਹੈਗੇ।
ਜੀ ਜੀ।
ਪਿਛਲੇ ਸਾਲ ਆ ਕੇ ਗਏ ਆ ਦੀਦੀ, ਭਾਜੀ, ਮੰਮੀ ਡੈਡੀ ਉਹਨਾਂ ਦੇ ਆ ਕੇ ਗਏ ਆ ਪਿਛਲੇ ਸਾਲ।
ਤੁਹਾਨੂੰ ਫਿਰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਬਾਰੇ?
ਸਾਨੂੰ ਪਰਸੋਂ ਪਤਾ ਲੱਗਾ ਛਾਂਗੇ ਕੋਲੋਂ, ਛਾਂਗੇ ਨੇ ਫੋਨ ਕੀਤਾ।